ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹ ਧਨ ਸਾਰ। ਜਦੋਂ ਬੰਦਾ ਇਸ ਸੰਸਾਰ ਵਿੱਚੋਂ ਕੂਚ ਕਰਦਾ, ਸਾਰੇ ਇਕੱਠ ਵਿੱਚੋਂ ਕੁਝ ਵੀ ਨਾਲ ਨਹੀਂ ਜਾਂਦਾ ਜੀ, ਇਹ ਤੇ ਸਭ ਨੂੰ ਪਤਾ ਹੀ ਹੈ। ਅੱਗੇ ਲਿਖਿਆ ਬਿਨ ਭਜਨ। ਬਿਨ ਭਜਨ ਭਾਵ ਪ੍ਰਭੂ ਦਾ ਸਿਮਰਨ, ਇਨਸਾਨੀਅਤ, ਇਮਾਨਦਾਰੀ, ਬੰਦਗੀ ਭਗਤੀ ਤੋਂ ਬਿਨਾਂ ਕੋਈ ਚੀਜ਼ ਨਾਲ ਨਹੀਂ ਨਿਭਦੀ। ਵਿਖਿਆ ਸਗਲੀ ਛਾਰ, ਸਭ ਅਡੰਬਰ ਮਾਇਆ ਦੇ ਰੂਪ ਚ ਜਿੰਨਾ ਵੀ ਅਸੀਂ ਜੋੜਿਆ ਕੁਝ, ਜਦੋਂ ਬੰਦਾ ਤੁਰਦਾ ਸੰਸਾਰ ਵਿੱਚੋਂ ਸਭ ਸੁਆਹ ਹੈ ਉਹਦੇ ਲਈ ਜੀ। ਛਾਰ ਭਸਮ ਸੁਆਹ ਖੇ, ਇੱਕ ਹੁੰਦਾ ਸਾਰ। ਵੇਖੋ ਦੋ ਸ਼ਬਦ ਆਏ ਨੇ, ਇੱਕ ਤੇ ਸਾਰ ਆਇਆ, ਇੱਕ ਛਾਰ ਆਇਆ। ਸਾਰ ਦਾ ਅਰਥ ਲੋਹਾ ਵੀ ਹੁੰਦਾ, ਸ੍ਰੇਸ਼ਟ ਵੀ ਹੁੰਦਾ, ਚੰਗਾ ਵੀ ਹੁੰਦਾ। ਰਹੋ ਵਿਚਾਰ, ਜਦੋਂ ਅਸੀਂ ਆਪ ਹੀ ਖਤਮ ਹੋ ਗਏ, ਦੁਨੀਆ ਭਾਵੇਂ ਸਾਰੀ ਸੋਨੇ ਦੀ ਬਣ ਜਾਏ ਜੀ, ਸਾਨੂੰ ਕੀ ਮਤਲਬ ਹੈ ਫਿਰ? ਇਸੇ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਵੇਖੋ ਮਾਤਾ ਦੇ ਪੇਟ ਵਿੱਚ ਸਰੀਰ ਬਣਦਾ ਬੱਚੇ ਦਾ, ਸਰੀਰ ਤੇ ਨਾਲ ਆਉਂਦਾ ਹੈ ਜੀ, ਪਰ ਜਦੋਂ ਇਹ ਜੀਵ ਚੜ੍ਹਾਈ ਕਰਦਾ ਸਰੀਰ ਨਾਲ ਨਹੀਂ ਜਾਂਦਾ। ਪਰ ਬੰਦਾ ਜੋ ਵੀ ਮਾੜਾ ਚੰਗਾ ਕਰਦਾ ਉਹਦਾ ਸੁਭਾਅ ਜ਼ਰੂਰ ਬਣਾ ਕੇ ਲੈ ਕੇ ਜਾਂਦਾ ਹੈ ਨਾਲ। ਕੁਝ ਚੀਜ਼ਾਂ ਕਦੇ ਖਤਮ ਨਹੀਂ ਹੁੰਦੀਆਂ। ਨਾਨਕ ਕਮਾਣਾ ਸੰਗ ਜੁਲਿਆ, ਨ ਜਾਏ ਕਿਰਤ ਮਿਟਾਇਆ। ਬਚਪਨ ਤੋਂ ਬਜ਼ੁਰਗ ਤੱਕ ਜੋ ਕਮਾਇਆ ਸੁਭਾਅ ਨਾਲ ਤੁਰਦਾ। ਸੁਭਾਅ ਦਾ ਫਲ ਕਦੇ ਬਦਲਿਆ ਨਹੀਂ ਜਾਂਦਾ ਜੀ। ਜਿਹਨੂੰ ਅਸੀਂ ਲਿਪਟੇ ਹੋਏ ਆ ਨਾ, ਇਹ ਕੁਝ ਵੀ ਨਾਲ ਨਹੀਂ ਜਾਂਦਾ, ਸਭ ਸੁਆਹ ਹੈ, ਕੇਵਲ ਭਗਤੀ। ਸਭ ਕਛ ਜੀਵਤ ਲੋਕ ਵਿਵਹਾਰ। ਜਿੰਨਾ ਵੀ ਅਸੀਂ ਮਟੀਰੀਅਲ ਦੇਖਦੇ ਆ ਨਾ, ਇਹ ਜਿਉਂਦੇ ਜੀ ਦੀਆਂ ਖੇਡਾਂ ਨੇ, ਪਰ ਇਹ ਚੀਜ਼ਾਂ ਤੁਹਾਡੀ ਜ਼ਿੰਦਗੀ ਦਾ ਮਕਸਦ ਨਾ ਬਣ ਜਾਣ। ਇਹਨਾਂ ਦੀ ਵਰਤੋਂ ਕਰੀਏ। ਸਵਾਸ ਨਿਕਲੇ, ਲੋਕਾਂ ਨੇ ਮਟੀਰੀਅਲ ਤੋਂ ਅਲੱਗ ਕਰਕੇ ਸੁੱਟ ਦਿੱਤਾ। ਜਿਵੇਂ ਮੱਖੀ ਹੈ, ਮੱਖੀ ਮਿੱਠੇ ਤੇ ਬੈਠੀ ਹੈ, ਮਿੱਠਾ ਚੰਗਾ ਲੱਗਦਾ, ਪਰ ਉੱਥੇ ਹੀ ਮਰ ਗਈ। ਮਿੱਠੇ ਤੇ ਬੈਠੀ ਬੈਠੀ ਮਰ ਗਈ, ਉਹ ਕਿਸੇ ਨੇ ਚੁੱਕੀ ਸੁੱਟ ਦਿੱਤੀ, ਮਿੱਠਾ ਉੱਥੇ ਹੀ ਪਿਆ। ਇਸੇ ਤਰ੍ਹਾਂ ਨਾਮ ਧਨ ਬਹੁਤ ਜ਼ਰੂਰੀ ਹੈ ਜੀ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹ ਧਨ ਸਾਰ। ਨਾਮ ਧਨ ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਚੰਗਾ ਹੈ, ਸਭ ਤੋਂ ਉੱਚਾ ਹੈ।